ਆਈ ਲਾਤਾ ਯਾਰ ਅਗਲੇ ਨੇ ਇਹਨਾਂ ਤੇ, ਅਗਲਾ ਤਾਂ ਪੜਤੇ ਚ ਲਊਗਾ ਨਾ।
ਨਾ ਬਾਈ, ਇਹ ਤਾਂ ਲਾਇਆ ਬਾਈ।
ਆਈ ਲਾਤਾ।
ਆਈ
ਘਟਾ ਵੀ ਦਿੰਦੇ, ਵਧਾ ਵੀ ਦਿੰਦੀਆਂ ਨੇ।
ਜਿਹੜਾ ਲੈਣ ਵਾਲਾ ਹੁੰਦਾ ਨਾ, ਉਹ ਐ ਨਹੀਂ ਕਰਦਾ ਖਿੱਚ ਕੇ, ਪਤਾ ਲੋਟ ਗਿਣ ਕੇ ਫੜਾਉਂਦਾ ਅਗਲਾ।
ਲੈ ਫੜਾਉਣੇ ਆ 25,000 ਕਰਕੇ
ਬੱਕਰੇ ਵਾਲੇ ਹੋ ਤੁਸੀਂ?
ਫੜਾਉਂਦੇ ਆ ਹੁਣ।
ਉਹ ਖੜ ਜਾ।
ਜਿਹੜੇ ਕਹਿੰਦੇ ਤੇ ਬੱਕਰਾ ਲੈਣਾ, ਜਿਹੜੇ ਕਹਿੰਦੇ ਤੇ ਬੱਕਰਾ ਲੈਣਾ।
ਇਹ ਤਾਂ ਸਭ ਬਾਈ ਐਂ ਕਰਨ ਵਾਲੇ ਹੁੰਦੇ ਨੇ। ਹੁਣ ਕੋਈ ਲਾ ਜੂ, ਉਹ ਮਨ ਚ ਰਹਿ ਜਾਂਦਾ ਅਗਲੇ ਦੇ।
ਹਾਂ ਹੀ।
ਹੈਗੀ ਨਾ ਗੱਲ ਪ੍ਰੇਮੀ ਆ।
ਫਿਰ ਤਾਂ ਅਸੀਂ ਅਗਲੇ ਨੂੰ ਸਾਈ ਦੇ ਦਨੇ, ਤੂੰ ਮੁੜਿਆ ਕਿੱਥੇ ਜੇ? ਮੈਂ 10 5 ਮਿੰਟ ਚ ਨਹੀਂ, ਫਿਰ ਉਹ ਪ੍ਰੇਮੀ ਹੋਰੀ ਕਹਿੰਦੇ ਵੀ ਅਸੀਂ ਲੈਨੇ ਆ ਤੈਨੂੰ, ਨਹੀਂ ਉਹਨੇ ਦੀ ਦਵਾ ਦਨੇ ਜਿੰਨਾ ਅਸੀਂ ਚੁੱਕਤਾ ਸੌਦਾ। ਹਾਂ, 2 ਮਿੰਟ ਚ ਦੱਸ, ਉੱਥੇ ਹੀ ਖੜੇ ਆ।
ਰੁਪਏ ਗਣੋ ਲਾਉਣਾ ਕੀ ਆ?
25,000 ਰੁਪਏ ਕਹਿੰਦਾ। ਹੁਣ ਆਪਾਂ ਪਿੱਛੇ ਨਾ ਬਣ।
ਸਿੱਧੀ ਕਰ ਲਓ ਬਾਈ।
ਠੀਕ ਹੈ, ਇਹਨੇ ਸਭ ਤਾਂ ਦੇਣਾ ਜੀ ਕੁਛ।
ਮੈਂ ਤਾਂ ਦੇ ਦੂੰ ਤੁਹਾਨੂੰ 500, ਟਾਈਟ ਦਾ ਮੰਡ ਲੈ।
ਉਹ ਦਊਗਾ, ਤੁਸੀਂ ਯਾਰ ਸੌਦਾ ਕਰਾਓ, ਦਊਗਾ।
28,000 ਰੁਪਿਆ ਬੰਦਾ ਲਾਉਂਦਾ ਸੀ ਮੁੱਲ, ਇੱਕ 29 ਲਾ ਕੇ ਗਿਆ। ਮੇਰੀ ਗੱਲ ਸੁਣ ਲੈ,
ਉਹ ਭੱਜ ਗਏ।
29 ਲਾ ਕੇ ਗਿਆ, ਇੱਕ 28 ਲਾ ਕੇ ਗਿਆ, ਮੈਂ ਦੋਹਾਂ ਨੂੰ ਨਹੀਂ ਦਿੱਤਾ ਹੈਗਾ।
25,000 ਕਹਿੰਦਾ, 500 ਇਹਨਾਂ ਨੂੰ ਦੇ ਦਿੰਦਾ।
ਉਹ ਵੀ ਹੁਣ ਮੈਂ ਘਰੇ ਫੋਨ ਕਰ ਲਿਆ, ਉਹ ਹੋ ਜਵੇ, ਲੱਗ ਗਿਆ ਰੇਟ, ਕਹਿੰਦਾ ਫਿਰ ਦੇ
ਠੀਕ ਹੈ, ਠੀਕ ਹੈ, ਤੂੰ ਫੜਾ ਪੈਸੇ।
ਲੱਭ ਲਿਆ ਗੱਲ ਕਦੇ 25,000 ਰੁਪਏ।
ਇੱਧਰ ਫੜਾ ਯਾਰ ਉਹਨੂੰ।
ਦੀ ਗੱਲ ਨਹੀਂ ਹੈਗੀ।
ਇਹਨੂੰ ਆਪਣੇ ਆਪਾਂ ਇਹਨਾਂ ਦਾ ਸ਼ਗਨ ਦੇ ਦੇਣਾ।
ਚੱਲ ਖੜੇ ਤੂੰ ਨਹੀਂ
ਅਬੇ ਫੜਾ ਦੇ, ਫੜਾ ਕਰਾ
ਪਹਿਲੇ ਵੀ ਨਹੀਂ ਉਹ
ਦੇ ਦੇ।
ਸੌਦਾ ਕਰਾ।
ਬਾਪ ਪ੍ਰੇਮੀ ਦਾ ਚੇਲਿਆ।
ਸ਼ਗਨ ਤੋਂ ਇਹਨਾਂ ਦੇ ਦੇਣਾ ਆਪਾਂ।
ਹਾਂ, ਉਹ 500 ਤੂੰ ਫੜਾ ਦੇ।
ਦੇਊ ਇਹ ਤਾਂ ਵੇਚ ਲੈਣੇ ਬੱਕਰਾ ਚੜ ਕੇ ਵਿੱਚ।
ਨਾ ਬੱਕਰਾ ਤੇਰਾ ਵਿਕੂਗਾ, ਅਸੀਂ ਪਿੰਡ ਫੇਰ ਜਾਵਾਂਗੇ। ਅਸੀਂ ਬੱਕਰੇ ਹੁਣ ਲੱਗੇ ਰੇੜੇ ਤੇ ਬਹਿ ਕੇ।
ਇਹਨੂੰ ਸਾਈ ਦੇ ਦੇ
ਤੂੰ 500 ਇਹਨੂੰ ਦੇ ਦੇ ਤੂੰ ਸਾਨੂੰ ਸ਼ਗਨ ਦੇ ਅੱਜ।
18,000 ਆਏ।
ਇੱਕ ਫੜਾ, ਇੱਕ ਫੜਾ, ਇੱਕ ਫੜਾ, ਇੱਕ ਫੜਾ ਦੇ।
ਸਾਰੀ ਫੜਾ ਦੇ।
ਇੱਕ ਇੱਕ।
ਇਹ ਤਾਂ ਉਹਦਾ ਹੈ।
ਉਹ ਮੇਰੇ ਦੇ ਨਾ।
ਉਹ ਨਹੀਂ।
ਪ੍ਰੇਮੀ ਕੇ ਨੇ।
ਉਹ ਸਹੀ ਦਿੰਦੇ ਨੂੰ।
ਚੱਲ ਕੋਈ ਨਾ, ਸਾਈ ਤਾਂ ਆਪਣੇ ਲਵੀ ਆ, ਕੋਈ ਚੱਕਰ
ਤੇਰਾ ਗੱਲ ਐ ਤੂੰ ਆ ਜਾ ਭਾਈ।
ਠੀਕ ਹੈ, ਤੂੰ ਮੋੜਦੀ ਯਾਰ।
ਹਾਂ, ਇੱਕ ਮਿੰਟ, ਉਹ ਤਾਂ ਲਾਗੇ ਬੱਕਰੇ ਰੱਬਾ ਵੀ ਬਾਗੇ ਲਾਗੇ ਪੈਸੇ।
ਹਾਂ, ਨਵਾਂ ਰੇਟ ਲਾਓ ਯਾਰ ਹੁਣ।
18 ਦਿੰਦਾ ਪਹਿਲਾਂ।
ਤੇਰਾ ਬੱਕਰਾ ਵਿਕੂ ਘਟ ਕੇ, ਤੂੰ ਆ ਗਰੀਬ ਬੰਦਾ, ਬੱਕਰਾ ਵੇਚ ਕੇ ਵਧੀਆ ਰਹੇਗਾ। ਮੂਹਰੇ ਬਾਡੀ ਆ ਗਈ।
25,000 ਇਕੱਠੇ ਕਰ ਲਾ।
ਗਰਮੀ ਟਾਈਮ ਆ।
ਵੀਰੇ ਮੈਂ ਦਿੰਦਾ ਹੈਗਾ, ਦੇਗਾ, ਆਪਾਂ ਬਾਹਲਾ ਰੌਲਾ ਨਹੀਂ ਪਾਉਣਾ।
ਨਾ, 25 25 ਦੇ ਉੱਤੇ ਵਿਕੂ ਇਹ।
ਨਹੀਂ, 25 ਦੇ ਉੱਪਰ ਨਹੀਂ ਹੈਗਾ ਕਰਦਾ ਆਪਾਂ ਨੂੰ।
ਇਹ ਪਿੱਛੇ ਹਟ।
ਹਾਂ, ਫੇਰ ਰਹਿਣ ਦੋ, ਫੇਰ ਕੋਈ ਨਾ ਫੇਰ ਨਾ।
ਇਹ ਪਿੱਛੇ ਹਟ।
ਮੁੰਡਾ ਓਏ, ਮੁੰਡਾ ਜਾਂਦਾ।
ਉਰੇ ਉਰੇ ਆ ਬਾਗੜੀਆ।
ਉਰੇ ਆ ਓਏ, ਤੂੰ ਹੀ ਪੱਟੇਗਾ ਮੂੰਹ ਦਾ ਸ਼ੇਰਾ।
ਉਰੇ ਆ।
ਆ ਜਾ ਸ਼ੇਰਾ ਓਏ, ਮਰਨ ਨਹੀਂ ਦਿੰਦੇ।
25
ਮੋੜ ਲਗਾ ਦੋ ਪੈਸੇ।
ਤੈਨੂੰ ਮਰ ਚੂੰਦਾ ਰੱਖਾਂਗੇ, ਅਰੇ ਚੂੰਦਾ ਰੱਖਾਂਗੇ।
ਉਰੇ ਆ, ਉਹ ਲੈਂਦੇ ਨਹੀਂ।
ਉਹ ਨਹੀਂ ਕਹਿੰਦੇ ਕੁਛ, ਉਹ ਨਹੀਂ ਕੁਛ ਕਹਿੰਦੇ।
ਇਹ ਇਹਨਾਂ ਨੂੰ ਪ੍ਰੇਮੀ ਦੇ ਲੈਂਦੇ ਨੇ।
ਉਹ ਨਹੀਂ, ਪ੍ਰੇਮੀ ਕੁਛ ਕਹਿੰਦਾ ਤੇਰੇ ਬਾਰੇ।
ਦਿੰਦਾ ਮੁੰਡਾ ਤੂੰ ਯਾਰ, ਇਹਦੇ ਪੈਸੇ ਕਾਹਨੂੰ ਮੋੜਦੇ ਸੀ? ਦੋ ਹਾਂ।
ਸਹੀ ਫੜਾ ਯਾਰ ਇਹਨੂੰ। ਆ ਵੀਰਾ 500।
ਆ ਵਿੱਚ 525 ਹੋ ਜਾਣਾ।
25,500 ਦਾ ਦਿੰਨੇ, ਉਹਦੇ ਬਿਨਾਂ ਪੁੱਛੇ 500 ਦਾ।
ਚੱਲ ਕੋਈ ਹਾਂ।
ਯਾਰ ਮੈਂ ਚਾਚਾ ਹੁਣ ਤੈਨੂੰ ਕਹਦਾ ਮੈਂ 28 ਦੀ ਦੇ ਦੂੰਗਾ ਹੁਣ ਮੈਂ।
ਉਹ ਤਾਂ ਅਗਲੇ ਵੀ ਜਵਾਬ ਦੇ ਗਿਆ।
ਕੋਈ ਗੱਲ ਨਹੀਂ, ਜੇ ਲੱਗ ਗਿਆ।
ਕਦੇ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਲੰਘ ਗਿਆ ਲੰਘ ਗਿਆ, ਜਿਹਦੇ ਕਰਮਾਂ 'ਚ ਹੋਊਗਾ ਆਪਾਂ ਉਹਨੂੰ ਦੇ ਦਾਂਗੇ, ਕੋਈ ਚੱਕਰ ਨਹੀਂ।
ਹੁਣ ਤਾਂ
ਗਾਹਾਂ ਕਹਿਣਾ ਕੋਈ ਦਿੰਦਾ ਨਹੀਂ ਹੈਗਾ।
ਓਏ ਉਹ ਕਹਿ ਦਿੰਦਾ ਇਹਨੂੰ ਫਰੋਲ ਮੜਿਆ।
ਚਾਰ ਕਰਦਾ ਸੌਦਾ ਜਾਂਦਾ।
6 ਦਾ 6 6।
ਇੱਕ ਮਿੰਟ।
ਇੱਕ ਮਿੰਟ
ਚੱਲਦਾ ਸੌਦਾ।
50 ਲੈਂਦੇ ਨੇ।
ਤਾਂ ਹੀ ਤਾਂ ਅਸੀਂ ਨਹੀਂ ਕਰਦੇ ਸੌਦਾ ਬਈ
ਸੌਦਾ ਚੱਲਦਾ।
ਕਰੋ ਕਰੋ ਫਿਰ।
ਇਹ ਬੱਕਰਾ ਹੁਣ ਵਿਕੂਗਾ, ਹੁਣ ਤਿੰਨ ਬਾਲਡੇ ਖੜ ਗਈਆਂ।
ਜਾਣਾ ਨਹੀਂ ਜਾਣਾ ਇਹ।
ਲੈ ਹੁਣ ਬਾਜੀ ਬੋਝ ਨਹੀਂ ਪਈ ਆਪਦੀ। ਦੇਖ ਲੈ ਯਾਰ, ਮਾੜਾ ਮੋੜਾ ਕਰ।
ਮੈਂ ਤਾਂ ਹੀ ਗਿਆ।
ਚੱਲ ਯਾਰ ਕਰ
ਉਹ ਨਹੀਂ ਭਜਦਾ, ਉਹ ਨਹੀਂ ਭਜਦਾ ਹੈਗਾ। ਆਹ ਹੋਰ ਦਾ
ਰਹਿਣ ਦੇ।
26,000 ਦਾ ਦੇਣੇ।
ਚੱਲ ਠੀਕ ਹੈ ਯਾਰ, ਫੜ ਲੈ।
ਨਹੀਂ ਨਹੀਂ।
ਫੜ ਲੈ ਵੀਰੇ।
ਬਾਈ ਸ਼ੇਰਾ ਪੱਤਾ ਪੱਤਾ ਯਾਦ ਭਾਈ ਤੂੰ ਮੇਰਾ। ਹੁਣ ਇਹ ਬੱਕਰਾ ਤੇਰਾ ਘੜ ਕੀ ਦੂਰ ਬਾਜੀ ਵੇਚ ਲਈ।
28 ਵਾਲਾ ਤਾਂ ਜਵਾਬ ਦੇ ਗਿਆ, ਮੁੜ ਕੇ ਨਹੀਂ ਆਇਆ।
ਉਹਦਾ ਵਗ ਗਿਆ।
ਕੋਈ ਗੱਲ ਨਹੀਂ, ਨਹੀਂ ਆਇਆ, ਆਪਾਂ ਅਗਲੇ ਹਫਤੇ ਵੇਚ ਲਾਂਗੇ ਯਾਰ, ਹੁਣ ਆਪਾਂ
ਇਹ ਯਾਰ ਕੋਈ ਗੱਲਬਾਤ ਹੋ ਗਈ ਯਾਰ ਬੱਕਰੇ ਦੀ, ਯਾਰ 20 ਦਾ ਟੋਕਰਾ ਨਜ਼ਰ ਲਾ ਦੂਗੀ ਯਾਰ ਸਾਨੂੰ।
ਹੋਰ ਜੇ ਮੁੱਲ ਲੱਗ
ਮੈਂ ਕਿੱਥੋਂ ਘੱਟ ਗਿਆ ਆ?
ਸਾਨੂੰ ਨਜ਼ਰ ਲਾ ਦੇ ਯਾਰ।
ਹਜ਼ਾਰ ਤੇ ਆ ਗਿਆ ਮੈਂ ਦੱਸ, 30 ਤੋਂ ਵੀ 28 ਤੇ ਆ ਗਿਆ ਤੂੰ ਬੱਕਰਾ।
ਸਾਨੂੰ ਤਾਂ ਕਹਿੰਦਾ 500 ਤੁਹਾਨੂੰ ਮੈਂ ਦਿੰਦਾ ਨਹੀਂ।
ਮੈਂ ਤੁਹਾਨੂੰ ਕੀ ਦੱਸੂ ਬਈ, ਤੁਸੀਂ ਤਾਂ ਉਸਤਾਦ ਹੋ ਮੇਰੇ।
ਸਾਨੂੰ ਕਹਿੰਦਾ ਵੀ ਸਾਨੂੰ ਨਜ਼ਰ ਲਾ ਦਿੰਦੇ ਨੇ।
ਲੈ ਲੈ ਵੀਰੇ, ਬੱਕਰਾ ਵਧੀਆ ਹਾਂ, ਕਾਹਨੂੰ ਮੁੱਲ ਲਵਾ ਕੇ ਨਹੀਂ ਪਸ਼ੂ ਮੋੜੀ।
ਮੈਂ 28,000 ਦਾ ਦੇ ਦਾਂਗੇ ਵੀਰੇ ਬਸ। ਹੁਣ ਮੈਂ ਤੋਂ 1 ਰੁਪਿਆ ਨਾ ਆਪਾਂ ਬਾਲੀ ਨਾ ਮੈਂ 28 ਦੀ ਦਊਂਗਾ, ਨਹੀਂ ਦਿੰਦੇ ਵੀਰੇ ਕੋਈ ਗੱਲ ਨਹੀਂ, ਆਪਾਂ ਕੋਈ ਹੋਰ ਮੰਡੀ 'ਚ ਵੇਚ ਲਾਂਗੇ।
28 ਦਾ ਵੀਰੇ ਤੈਨੂੰ ਦਿੰਦੇ ਨੀ।
ਵਾਧੇ ਵਿਕੂਆ, ਘੱਟ ਨਹੀਂ ਵਿਕਦਾ ਹੈਗਾ। ਆਪਾਂ ਨੂੰ ਕਿਹੜਾ ਕਾਲੀ ਤੇ 1.5 ਸਾਲ ਹੋ ਗਿਆ ਰੱਖੇ ਨੂੰ, ਹੋਰ ਰੱਖ ਲਾਂਗੇ 10 ਦਿਨ।
ਉਹਦੀ ਫੜਨਾ ਦੀ ਬਿਠਾਈ ਵਾਲਾ ਕੰਮ ਹੋਣਾ।
ਫੜੇ ਨਹੀਂ ਨੇ।
29 ਵਾਲਾ ਵੀ ਮੋੜਤਾ, 29 ਵਾਲਾ ਹੀ ਮੋੜਤਾ ਲਿਖਾਈ ਤੇ।
ਇਹਦਾ ਮਾਂ ਪਿਓ ਹੁੰਦਾ।
ਇਹਨੇ ਫੜੇ ਨਹੀਂ, ਪੈਸੇ ਨਹੀਂ ਫੜੇ।
ਐ ਨਹੀਂ ਨਾ ਕੁਛ।
ਹੁਣ ਕਹੀਏ ਕੁਛ ਕਰਦੀ ਹੈ ਬਾਈ ਦਾ, ਇਹਨਾਂ ਕਰਾ ਨਹੀਂ ਹੁੰਦਾ।
ਮੈਂ ਤਾਂ ਕਿਹਾ ਮੈਂ ਯਾਰ ਜਦ 28
ਤੂੰ ਮੇਰੀ ਗੱਲ ਹੁਣ ਉਹ ਇਹ ਤਾਂ ਬਹੁਤ ਕੁਛ ਹੋ ਜਾਂਦਾ, ਚੁੱਪ ਕਰ ਤੂੰ।
ਹਾਂ,
ਉਹ ਤਾਂ ਮੁੱਕ ਗਿਆ।
ਸੁਣ ਗੱਲ ਖੜ ਜਾ, ਦੱਸ ਰਾਜੀ ਜਾਂ 27,000 ਦੇ ਦੇ ਚੱਕ ਲਾ।
ਆ ਫੜ ਓਏ, ਆ ਲੈ ਆ ਲੈ ਮੇਰਾ ਸ਼ੇਰ।
ਸਾਢੇ 27 ਕਰਦੇ ਯਾਰ, ਨਹੀਂ ਫਿਰ ਹੁਣ ਜਿਆਦੇ ਘੱਟ
ਉਹ ਛੋਟੇ ਭਾਈ, ਛੋਟੇ ਭਾਈ ਵਧੀਆ ਨੇ।
ਚਲੋ ਨਵੇੜੋ ਯਾਰ ਹੁਣ।
ਬੱਚੇ ਮੈਂ ਜਮੀ ਮੈਂ ਗਿਰਕੀ ਦੇ ਰਿਹਾ ਯਾਰ।
ਮੌਕਾ ਹੁਣ
ਆ ਜਾ ਇੱਕ ਮਿੰਟ, ਆ ਜਾ ਰਾਜੂ।
27 ਦਾ ਕਰ ਲਾ ਸੌਦਾ, ਹੁਣ ਮੈਂ 1 ਰੁਪਈਆ ਘੱਟੇ ਨਾ।
ਐ ਕਰ ਚੱਲ 27.5 ਦਾ ਲਿਖਾਈ ਕਰਾ, ਲਿਖਾਈ ਕਰਾ ਦੂ, ਲਿਖਾਈ ਕਰਾ ਦੂ, ਲਿਖਾਈ ਕਰਾ ਦੂ।
ਉਹ ਲਿਖਾਈ ਕਰਾਓ, ਲਿਖਾਈ ਕਰਾਓ।
ਲਿਖਾਈ ਕਰਾ।
ਉੱਪਰ ਲੈ
ਚਲੋ ਕਰਾ ਦੋ ਪਰਚੀ ਜੀ ਫਿਰ ਇਹਦੀ।
ਇਹ ਫਾਇਦਾ ਕੀ ਆ?
ਮੈਂ ਤੁਹਾਨੂੰ ਮੰਡੀ 'ਚ ਦੇ ਦੂੰਗਾ।
ਲਿਖਾਈ ਕਰਾਉਣ ਦਾ।
ਆਪਾਂ ਵੇਚ ਤੇ ਜਾ ਕਰ।
ਉਹਨੇ ਸਤਾਈ ਆ ਕਹਿੰਦਾ ਠੀਕ।
ਉਹ ਬਣਾ ਸਹੀ ਹੋਇਆ ਯਾਰ, ਸਹੀ ਬਣਾ, ਸਹੀ ਬਣਾ।
ਉਹਨੇ ਸਾਡੇ ਨਹੀਂ ਯਾਰ।
ਉਹ ਨਹੀਂ, ਉਹ ਸਾਡਾ ਨਹੀਂ।
ਉੱਪਰ ਬਹਿ ਗਿਆ ਯਾਰ ਬੱਕਰਾ।
ਇਹਨੂੰ ਵੀ ਦੇਣਾ। ਅੱਜ ਸਾਡਾ ਨਹੀਂ ਪਈ ਹੈ, ਉਹ ਵੀ ਨਹੀਂ ਨਹੀਂ ਹੈ, ਸਹੀ ਬਣਾ ਯਾਰ।
ਉਹਦੀ ਲਿਖਾਈ ਕਰਾ ਲਓ।
ਫੇਰ ਤੁਸੀਂ ਨਹੀਂ ਬੈਠੇ।
ਅਸੀਂ ਤਾਂ ਹੁਣ ਕਿੱਥੇ ਜਾਈਏ?
ਫੇਰ
27 ਦਾ ਠੀਕ ਆ, ਲਿਖਾਈ ਕਰਾ
ਲਿਖਾਈ ਆਪਾਂ ਆਪਣੀ।
ਹਾਂ ਠੀਕ ਆ।
ਯਾਰ ਸਾਢੇ 27 ਕਰਦੇ ਹੁਣ।
ਕੋਈ ਫੇਰ ਅੜ ਗਿਆ, ਫੇਰ ਅੜ ਗਿਆ ਤੂੰ।
ਉਹਦਾ 28 ਚ ਲੜ ਗਿਆ।
ਫੇਰ ਅੜ ਗਿਆ।
ਜੇ ਯਾਰ ਦੇ ਦੇ ਜੇ ਕਹਿਣਾ।
ਹਾਂ।
ਤੇਰੇ 2 ਰੁਪਏ ਅਸੀਂ ਚੰਗੇ ਪਟਵਾਉਣੇ ਆ ਵੀਰੇ।
ਫੇਰ ਅੜ ਗਿਆ ਬਣਾ ਰੁਪਏ।
ਬੰਦਾ 27 ਲੈ ਕੇ।
ਲੈ 100 ਰੁਪਏ ਦੂੰਗਾ, 100 ਮੈਂ।
ਉਹ ਆਪਣੇ ਆਪ ਹੀ ਕਰ ਲਿਓ, ਵਜਨ ਕਿਸੇ ਨੇ ਪੈਣੇ ਹੁੰਦਾ। ਉਹਨੇ ਨੂੰ ਜੋ ਮਰਜ਼ੀ ਕਰਦੀ, ਹੋਰ ਜੋ ਮਰਜ਼ੀ ਕਰਦੀ। ਇਹ 10 ਰੁਪਏ ਕਰ ਹੋਰ ਮੋਕਲਾ।
ਉਹ 10 ਕਰਦੀ
ਫੜ ਫੜ ਫੜ, ਨਵੇੜ ਕੰਮ।
ਹੋਰ ਮੋਕਲਾ।
ਬੜਾ ਚੌੜਾ ਕਰ ਲੈ ਖੜਾ, ਚੌੜਾ ਚੌੜਾ ਚੌੜਾ।
ਬਣ ਗਈ, ਬਣ ਗਈ ਬਾਤ।
ਹੋ ਗਏ, ਹੋ ਗਏ ਪੈਸੇ ਬੜੇ
ਮਗਰ ਨੂੰ ਹੋ ਜਾਓ ਜੀ।
ਮੂੰਗੀ ਬਣਾ ਮੂੰਗੀ।
ਮੂੰਗੀ ਨਹੀਂ।
ਲਓ ਜੀ ਵੀਰ ਜੀ, ਕਰਾਤਾ ਰਾਜੂ ਤੇ ਸਦੀਕ ਨੇ ਸੌਦਾ।
9
ਤੜਕੇ ਨਾਲ ਗਿਆ ਵੀ ਕੋੜੀਆ।
11, 12, 13, 14, 15, 16, 17, 18, 19, 20, 21, 22, 23, 24, 25, 26, 27।
ਲਓ ਜੀ, ਨਹੀਂ ਬੱਕਰਾ 27 ਹੋ ਗਿਆ ਜੀ। ਦੇ ਦੇ ਭਾਈ ਸਾਨੂੰ।
27,000 ਦਾ ਸੌਦਾ ਹੋ ਗਿਆ ਬਈ। ਆ ਬੱਕਰੇ ਦਾ ਦੇਖ ਸਕਦੇ ਹੋ ਤੁਸੀਂ।
ਭਲਾ ਦੇ ਖੜੇ ਕਰ ਬਈ।
ਬੱਕਰਾ ਬਹੁਤ ਹੀ ਟੌਪ ਕੁਆਲਿਟੀ ਦਾ ਬੱਕਰਾ ਸੀਗਾ।
ਆਏ ਖੋ ਜੋ ਘਰੇ।